ਉਤਰ ਗਏ ਦਰਿਆ ਪਹਾੜੋਂ, ਦਿੱਤੇ ਡੋਬ ਚਵਾਰੇ। ਪਾਣੀ ਚੋਂ ਪਰਿਵਾਰ ਬਚਾਉਂਦੇ ਰੁਲ ਗਏ ਚਿੱਟੇ ਦਾੜੇ। ਹੋ ਜੀ ਭਿਆਣੇ ਡੰਗਰ ਮਰ ਗਏ, ਬਾਕੀ ਮਰਨ ਕਿਨਾਰੇ। ਕਿਹੜਾ ਚਿੱਟੀਆਂ ਪੱਗਾਂ ਦੀ ਹੁਣ ਕੂਕ ਸੁਣੇ ਦਰਬਾਰੇ। ਉਜੜ ਗਏ ਨੇ ਮਾਂਡੇ ਇਲਾਕੇ, ਪਏ ਜ਼ਿਮੀਂ ਵਿੱਚ ਪਾੜੇ। ਰੋਂਦਿਆਂ ਕੰਢੇ ਰਹਿਣ ਰਹੇਲਾਂ ਪਾ ਕੱਖਾਂ ਦੇ ਢਾਰੇ। ਚੋ ਰਹੀਆਂ ਤਰਪਾਲਾਂ ਸਿਰ ਤੇ, ਲੱਥੇ ਪਏ ਲੰਗਾਰੇ। ਝੂਠ ਮਾਰ ਕੇ ਰਿਜ਼ਕ ਕਮਾਉਂਦੇ ਠੱਗਾਂ ਦੇ ਵਣਜਾਰੇ। ਵੇਖਣ ਨੂੰ ਇਹ ਸ਼ਾਤਰ ਲੱਗਦੇ ਜ਼ਾਲਮ ਚੋਰ ਨਕਾਰੇ। ਪੰਡਾਂ ਬੰਨ੍ਹ ਬੰਨ੍ਹ ਢੋਹਣ ਗੁਲਾਮੀ ਦਿਨ ਕੱਟਣ ਦੇ ਮਾਰੇ। ਰਾਸ਼ਨ ਖੋਹ ਕੇ ਲਾਲਚੀਆਂ ਤੋਂ ਭਰੀਏ ਹੋਰ ਭੰਡਾਰੇ। ਹੋ ਚਰਨ ਲਖਾਰੀ ਹਾਕਮ ਜੀ ਦੇ, ਚਰਨ ਲਖਾਰੀ ਹਾਕਮ ਜੀ ਦੇ ਲਾਈਏ ਦੋ ਦੋ ਨਾਰੇ। ਚਰਨ ਲਖਾਰੀ ਹਾਕਮ ਜੀ ਦੇ ਲਾਈਏ ਦੋ ਦੋ ਨਾਰੇ।